ਇਹ ਉਹ ਜੰਗਲੀ ਏਰੀਆ ਏਰੀਆ ਹੈ ਜਿੱਥੇ ਸਰਸਾ ਨਦੀ, ਥੋੜੀ ਦੂਰ ਇੱਥੋਂ ਸਰਸਾ ਨਦੀ ਹੈ। ਜਦੋਂ ਬੱਚਾ ਛੇ ਸੱਤ ਸਾਲ ਦਾ ਹੁੰਦਾ, ਅਸੀਂ ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੜਾ ਦਿੰਦੇ ਆ, ਉਹਨਾਂ ਨੂੰ ਹਿੰਦੀ ਗਾਣੇ ਦਿਖਾ ਦਿੰਦੇ ਆ, ਉਹਨਾਂ ਨੂੰ ਸਲਮਾਨ ਖਾਨ ਦਾ ਪਤਾ ਲੱਗ ਜਾਂਦਾ ਏ, ਉਹਨੂੰ ਅਮਿਤਾਭ ਬੱਚਨ ਦਾ ਪਤਾ ਲੱਗ ਜਾਂਦਾ ਏ, ਪਰ ਉਹਨਾਂ ਨੂੰ ਨਹੀਂ ਪਤਾ ਵੀ ਸ਼ਹੀਦ ਕੀ ਹੁੰਦੇ ਨੇ। ਗਲਤੀ ਆ ਸਾਡੇ।
ਅੱਜ ਕੱਲ੍ਹ ਜੇ ਆਪਾਂ ਕਹੀਏ ਪ੍ਰਚਾਰ ਦੀ ਕਮੀ ਹੈ, ਪ੍ਰਚਾਰ ਦੀ ਕੋਈ ਕਮੀ ਨਹੀਂ, ਕਿਉਂਕਿ ਟੈਲੀਵਿਜ਼ਨ ਰਾਹੀਂ, ਹੋਰ ਮਾਧਿਅਮਾਂ ਰਾਹੀਂ ਬਹੁਤ ਜ਼ਿਆਦਾ ਸਮਾਗਮ ਚੱਲ ਰਹੇ ਨੇ, ਪ੍ਰਚਾਰ ਹੋ ਰਿਹਾ।
ਜੀ। ਜੀ।
ਔਰ ਕਮੀ ਇੱਥੇ ਹੀ ਹੈ ਕਿ ਜਿਹੜੀ ਜਿਹੜੀ ਸਾਡੀ ਸਿੱਖ ਨੌਜਵਾਨ ਪੀੜ੍ਹੀ ਹੈ, ਉਹ ਨਾ ਤਾਂ ਇਤਿਹਾਸ ਨੂੰ ਪੜ੍ਹਨਾ ਪਸੰਦ ਕਰਦੀ ਹੈ ਔਰ ਫਿਰ ਦੀਵਾਨਾਂ ਵਿੱਚ ਜਾਣਾ ਪਸੰਦ ਨਹੀਂ ਕਰਦੀ, ਸਮਾਗਮਾਂ ਵਿੱਚ।
ਜੀ। ਜੀ। ਜੀ।
ਉਹ ਜੇ ਜਾਂਦੀ ਵੀ ਹੈ ਤਾਂ ਮਾਤਾ ਪਿਤਾ ਨੂੰ ਅੰਦਰ ਭੇਜ ਦਿੰਦੇ ਨੇ, ਆਪ ਗੱਡੀਆਂ ਵਿੱਚ ਹੀ ਰਹਿ ਜਾਂਦੇ ਨੇ।
ਸਹੀ ਹੈ।
ਪਹਿਲਾਂ ਬੱਚੇ ਨੂੰ ਆਪਾਂ ਜਪਜੀ ਸਾਹਿਬ ਨਾਲ ਨਹੀਂ ਜੋੜਦੇ, ਫਿਰ ਜਦੋਂ ਬੱਚੇ ਨਸ਼ਿਆਂ 'ਚ ਲੱਗ ਜਾਂਦੇ ਆ, ਫਿਰ ਗੁਰਦੁਆਰੇ ਆ ਕੇ ਆਪਾਂ ਅਰਦਾਸਾਂ ਕਰਾਉਂਦੇ ਆ ਕਿ ਸੱਚੇ ਪਾਤਸ਼ਾਹ ਬਚਾ ਲਾ। ਸੱਚੇ ਪਾਤਸ਼ਾਹ ਕੋਲੇ ਮਾਂ ਪਿਓ ਬੱਚੇ ਆਪ ਭੇਜ ਕੇ ਨਹੀਂ ਰਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ prime uday. ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਹ ਉਹ ਪਰਿਵਾਰ ਵਿਛੋੜਾ ਹੈ, ਉਹ ਸਰਸਾ ਨਦੀ ਦਾ ਕੰਢਾ ਏ ਜਿੱਥੋਂ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜਿਆ, ਦੁਬਾਰਾ ਨਹੀਂ ਮਿਲਿਆ। ਇੱਥੋਂ ਵਿਛੜੇ ਨੇ ਗੁਰੂ ਸਾਹਿਬ ਦੇ ਦੋ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇੱਥੋਂ ਵਿਛੜੇ ਨੇ ਬਾਬਾ ਅਜੀਤ ਤੇ ਜੁਝਾਰ। ਇੱਥੋਂ ਵਿਛੜੀ ਹੈ ਮਾਤਾ ਗੁਜਰੀ, ਵਾਪਸ ਨਹੀਂ ਮਿਲੀ। ਸਰਸਾ ਨਦੀ ਦਾ ਉਹ ਕੰਢਾ, ਸਰਸਾ ਨਦੀ ਅੱਜ ਬੇਸ਼ੱਕ ਚੁੱਪ ਹੈ, ਪਰ ਪਤਾ ਨਹੀਂ ਇਹਨੂੰ ਉਦੋਂ ਕਿੰਨਾ ਜੋਸ਼ ਆਇਆ ਹੋਇਆ ਸੀ। ਨਹੀਂ ਪਾਰ ਕਰ ਸਕੇ ਬੁੱਢੜੀ ਗੁਜਰੀ ਸਰਸਾ ਨੂੰ, ਨਹੀਂ ਪਾਰ ਕਰ ਸਕੇ ਬਾਬਾ ਜੋਰਾਵਰ ਫਤਿਹ ਸਿੰਘ। ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣੇ ਗਏ ਨੇ, ਚਮਕੌਰ ਦੀ ਗਲੀ ਵਿੱਚ ਚਿਣੇ ਗਏ ਨੇ। ਮਾਂ ਗੁਜਰੀ ਸ਼ਹੀਦ ਹੋਈ ਹੈ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਪਰਿਵਾਰ ਵਿਛੋੜੇ ਦੇ। ਦੇਖੋ, ਗੰਗੂ ਬ੍ਰਾਹਮਣ ਨੂੰ ਕੋਈ ਯਾਦ ਨਹੀਂ ਕਰਦਾ ਹੋਣਾ, ਪਰ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੇ ਲਈ ਲੋਕ ਹੱਥ ਬੰਨ੍ਹ ਖੜੇ ਨੇ, ਸਿਜਦੇ ਕਰ ਰਹੇ ਨੇ। ਉਸ ਸਰਸਾ ਨਦੀ ਨੂੰ, ਬੇਸ਼ੱਕ ਸਰਸਾ ਨਦੀ ਨੇ ਧਰੋਹ ਕਮਾਇਆ, ਮੁਗਲਾਂ ਨੇ ਧਰੋਹ ਕਮਾਇਆ, ਗੰਗੂ ਬਾਹਮਣ ਬੇਈਮਾਨ ਹੋ ਗਿਆ, ਉਹਨਾਂ ਦਾ ਤਾਂ ਕੋਈ ਨਾਂ ਹੀ ਨਹੀਂ ਲੈਂਦਾ, ਪਰ ਬੱਚਿਆਂ ਨੂੰ ਦੇਖੋ ਕਿੱਦਾਂ ਸਿਜਦੇ ਹੋ ਰਹੇ ਨੇ। ਇੱਧਰ ਬਾਈ ਜੀ, ਇੱਧਰ ਲੰਗਰਾਂ ਦੀ ਕੋਈ ਦੇਖੋ, ਇਹ ਦੁੱਧ ਵਾਲੇ ਲੰਗਰ ਨੇ, ਬਦਾਮਾਂ ਵਾਲਾ ਦੁੱਧ ਦੇਖੋ। ਇਹ ਹੈ ਸਾਡਾ ਸਿੱਖ ਇਤਿਹਾਸ, ਇਹ ਉਹ ਸਿੱਖ ਇਤਿਹਾਸ ਹੈ। ਦੇਖੋ ਛੋਟੇ ਛੋਟੇ ਬੱਚੇ ਜਿਸ ਤੋਂ ਅਸੀਂ ਮੁਨਕਰ ਹੁੰਦੇ ਜਾ ਰਹੇ ਹਾਂ। ਇਹ ਉਹ ਸਿੱਖ ਇਤਿਹਾਸ ਹੈ ਜਿਸ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਅਸੀਂ ਪਗੜੀਆਂ ਨਹੀਂ ਬੰਨ੍ਹਦੇ, ਸਾਡੇ ਬੱਚਿਆਂ ਨੂੰ ਦੱਸਦੇ ਨਹੀਂ ਮਾਤਾ ਗੁਜਰੀ। ਇਹ ਦੇਖੋ ਸਿੰਘ ਸਾਹਿਬ, ਸਿੰਘ ਸਾਹਿਬ ਸਤਿ ਸ਼੍ਰੀ ਅਕਾਲ ਜੀ। ਇੱਥੇ ਮਾਤਾ ਗੁਜਰੀ ਵਿਛੜੀ ਹੈ, ਬੱਚੇ ਵੀ ਵਿਛੜੇ ਨੇ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵੀ ਵਿਛੜਿਆ ਏ। ਅੱਜ ਸਿੱਖ ਹੋਰੀ ਪਾਸੇ ਜਾ ਰਹੇ ਨੇ, ਕੇਸ ਕਟਾ ਰਹੇ ਨੇ, ਨਸ਼ਿਆਂ ਵੱਲ ਜਾ ਰਹੇ ਨੇ। ਕਿਆ ਕਮੀ ਹੈ? ਸਾਡੇ ਮਾਂ-ਬਾਪ ਵਿੱਚ ਕਮੀ ਹੈ, ਸਾਨੂੰ ਦੱਸਦੇ ਨਹੀਂ ਵੀ ਇੱਥੋਂ ਪਰਿਵਾਰ ਵਿਛੜਿਆ ਸੀ। ਕਿਹਦੇ ਵਿੱਚ ਕਮੀ ਹੈ, ਕੀ ਗੱਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਜੋ ਆਪ ਜੀ ਨੇ ਸਵਾਲ ਕੀਤਾ ਹੈ ਨਾ ਬੱਚਿਆਂ ਦਾ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਕਹੀਏ ਪ੍ਰਚਾਰ ਦੀ ਕਮੀ ਹੈ, ਪ੍ਰਚਾਰ ਦੀ ਕੋਈ ਕਮੀ ਨਹੀਂ, ਕਿਉਂਕਿ ਟੈਲੀਵਿਜ਼ਨ ਰਾਹੀਂ, ਹੋਰ ਮਾਧਿਅਮਾਂ ਰਾਹੀਂ ਬਹੁਤ ਜ਼ਿਆਦਾ ਸਮਾਗਮ ਚੱਲ ਰਹੇ ਨੇ, ਪ੍ਰਚਾਰ ਹੋ ਰਿਹਾ।
ਜੀ। ਜੀ।
ਔਰ ਕਮੀ ਇੱਥੇ ਹੀ ਹੈ ਕਿ ਜਿਹੜੀ ਜਿਹੜੀ ਸਾਡੀ ਸਿੱਖ ਨੌਜਵਾਨ ਪੀੜ੍ਹੀ ਹੈ, ਉਹ ਨਾ ਤਾਂ ਇਤਿਹਾਸ ਨੂੰ ਪੜ੍ਹਨਾ ਪਸੰਦ ਕਰਦੀ ਹੈ ਔਰ ਫਿਰ ਦੀਵਾਨਾਂ ਵਿੱਚ ਜਾਣਾ ਪਸੰਦ ਨਹੀਂ ਕਰਦੀ, ਸਮਾਗਮਾਂ ਵਿੱਚ।
ਜੀ ਜੀ ਜੀ,
ਉਹ ਜੇ ਜਾਂਦੀ ਵੀ ਹੈ ਤਾਂ ਮਾਤਾ ਪਿਤਾ ਨੂੰ ਅੰਦਰ ਭੇਜ ਦਿੰਦੇ ਨੇ, ਆਪ ਗੱਡੀਆਂ ਵਿੱਚ ਹੀ ਰਹਿ ਜਾਂਦੇ ਨੇ।
ਸਹੀ ਹੈ।
ਪਰ ਸਤਿਗੁਰੂ ਜੀ ਦਇਆ ਕਰਨ ਸੱਚੇ ਪਾਤਸ਼ਾਹ, ਇਹ ਸੰਸਾਰ ਦੀ ਰਚਨਾ ਪਰਮਾਤਮਾ ਨੇ ਆਪ ਕੀਤੀ ਹੈ। ਮਹਾਰਾਜ ਜੀ ਨੇ ਜਿਹਨੂੰ ਪ੍ਰੇਰਨਾ ਨਾ ਸਤਿਗੁਰੂ ਨੇ ਆਪਣੇ ਵੱਲ ਨੂੰ, ਉਹਨੂੰ ਸਤਿਗੁਰੂ ਨੇ ਅੰਮ੍ਰਿਤ ਦੀ ਦਾਤ ਬਖਸ਼ ਦੇਣੀ ਹੈ। ਇਸ ਪਾਵਨ ਸਥਾਨ 'ਤੇ ਆਪਾਂ ਸਾਰੇ ਅੱਜ ਪਹੁੰਚੇ ਹਾਂ। ਇੱਥੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮੁੱਚੇ ਪਰਿਵਾਰ ਸਮੇਤ, ਸਿੰਘਾਂ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਛੱਡ ਕੇ ਔਰ ਦੁਸ਼ਮਣਾਂ ਨਾਲ ਜੂਝਦੇ ਹੋਏ ਇਸ ਇਸ ਪਾਵਨ ਸਥਾਨ 'ਤੇ ਪਹੁੰਚੇ। ਸੰਗਤ ਜੀ, ਉਹਨਾਂ ਪਲਾਂ ਨੂੰ ਯਾਦ ਕਰੀਏ। ਸਤਿਗੁਰੂ ਦੇ ਪਿੱਛੇ ਬੇਅੰਤ ਫੌਜਾਂ ਲੱਗੀਆਂ ਨੇ ਔਰ ਬੇਅੰਤ ਪਹਾੜੀ ਰਾਜੇ ਲੱਗੇ ਨੇ ਸਤਿਗੁਰੂ ਜੀ ਦੇ ਪਿੱਛੇ, ਪਰ ਸਤਿਗੁਰੂ ਜੀ ਨੇ ਫਿਰ ਵੀ ਇਸ ਪਾਵਨ ਪਵਿੱਤਰ ਸਥਾਨ 'ਤੇ, ਜਿੱਥੇ ਠੱਕਾ ਵਗਦਾ, ਹਨੇਰੀ ਵਗਦੀ ਹੈ, ਮੀਂਹ ਪੈਂਦਾ, ਸਤਿਗੁਰੂ ਜੀ ਨੇ ਇੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਸੰਪੂਰਨ। ਔਰ ਕਰਨ ਤੋਂ ਬਾਅਦ ਫਿਰ ਸਰਸਾ ਨਦੀ ਠਾਠਾ ਮਾਰਦੀ ਆ, ਸਤਿਗੁਰੂ ਜੀ ਆਪਣੇ ਪਰਿਵਾਰ ਸਮੇਤ, ਸਿੰਘਾਂ ਸਮੇਤ ਉਹ ਸਰਸਾ ਨਦੀ ਨੂੰ ਪਾਰ ਕਰਦੇ ਨੇ। ਇੱਥੋਂ ਹੀ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਜੋ ਸਰਹੰਦ ਵੱਲ ਨੂੰ ਚਲੇ ਗਏ, ਔਰ ਮਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਅਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਔਰ ਸਿੰਘਾਂ ਸਮੇਤ ਚਮਕੌਰ ਦੀ ਗੜ੍ਹੀ ਵੱਲ ਨੂੰ ਕੂਚ ਕਰ ਜਾਂਦੇ ਨੇ, ਔਰ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਸਮੇਤ ਇਹ ਦਿੱਲੀ ਵੱਲ ਨੂੰ ਚਲੇ ਜਾਂਦੇ ਨੇ। ਔਰ ਇਹਨਾਂ ਹੀ ਵੈਰਾਗਮਈ ਪਲਾਂ ਨੂੰ ਯਾਦ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਹਰ ਸਾਲ ਇੱਥੇ ਪੋਹ ਮਹੀਨੇ ਦੀ ਆਰੰਭਤਾ ਅਤੇ ਸ਼ਹੀਦੀ ਪੰਦਰਵਾੜੇ ਦੀ ਆਰੰਭਤਾ ਕੀਤੀ ਜਾਂਦੀ ਹੈ। ਵੀ
ਸਿੰਘ ਸਾਹਿਬ, ਤੁਹਾਡੇ ਲਈ ਇੱਕ ਸਵਾਲ ਹੈ।
ਬੜੀ ਬੜੇ ਸਿੱਖ ਆ ਬੱਚੇ ਖੜੇ ਨੇ। ਇਹ ਸੰਸਾਰ ਨਾਸ਼ਵਾਨ ਹੈ, ਹਰ ਬੰਦੇ ਨੇ ਇੱਥੋਂ ਚਲੇ ਜਾਣਾ ਹੈ। ਅਸੀਂ ਵੀ ਨਹੀਂ ਰਹਿਣਾ, ਤੁਸੀਂ ਵੀ ਨਹੀਂ ਰਹਿਣਾ, ਕਿਸੇ ਨੇ ਵੀ ਰਹਿਣਾ। ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਗੰਗੂ ਬਾਹਮਣ ਵੀ ਨਹੀਂ ਰਿਹਾ। ਗੰਗੂ ਬਾਹਮਣ ਦੇ ਕੋਈ ਮੜੀ ਤੇ ਦੀਵਾ ਬਾਲਣ ਵਾਲਾ ਨਹੀਂ ਅੱਜ, ਕੋਈ ਨਹੀਂ ਅੱਜ। ਬੱਚਿਆਂ ਨੂੰ ਸਿਜਦਾ ਕਰਨ ਲਈ ਦੇਖੋ ਲੱਖਾਂ ਸੰਗਤਾਂ ਖੜੀਆਂ ਨੇ, ਰੋ ਰਹੇ ਨੇ, ਰੋ ਰਹੇ ਨੇ ਬੱਚਿਆਂ ਨੂੰ ਸਿਜਦਾ ਕਰਨ ਲਈ। ਸਾਡੇ ਮਾਂ-ਬਾਪ ਸਾਡਾ ਜਦੋਂ ਅਸੀਂ ਬਚਪਨ ਵਿੱਚ ਹੁੰਦੇ ਹਾਂ, ਸਾਡੇ ਮਾਂ-ਬਾਪ ਦੋਸ਼ੀ ਨੇ। ਜੇਕਰ ਤੁਹਾਡੀ ਕਮੇਟੀ ਜਾਂ ਤੁਸੀਂ ਪ੍ਰਚਾਰ ਕਰ ਰਹੇ ਹੋ ਵੀ ਸਿੱਖ ਧਰਮ ਨੂੰ ਗ੍ਰਹਿਣ ਕਰੋ, ਤਾਂ ਜਦੋਂ ਬੱਚਾ ਛੇ ਸੱਤ ਸਾਲ ਦਾ ਹੁੰਦਾ, ਅਸੀਂ ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੜਾ ਦਿੰਦੇ ਹਾਂ, ਉਹਨਾਂ ਨੂੰ ਹਿੰਦੀ ਗਾਣੇ ਦਿਖਾ ਦਿੰਦੇ ਹਾਂ, ਉਹਨਾਂ ਨੂੰ ਸਲਮਾਨ ਖਾਨ ਦਾ ਪਤਾ ਲੱਗ ਜਾਂਦਾ ਏ, ਉਹਨੂੰ ਅਮਿਤਾਭ ਬੱਚਨ ਦਾ ਪਤਾ ਲੱਗ ਜਾਂਦਾ ਏ, ਪਰ ਉਹਨਾਂ ਨੂੰ ਨਹੀਂ ਪਤਾ ਵੀ ਸ਼ਹੀਦ ਕੀ ਹੁੰਦੇ ਨੇ। ਗਲਤੀ ਆ ਸਾਡੇ। ਘਰ ਦੀ ਫੁਲਵਾੜੀ ਬੱਚਿਆਂ ਦਾ ਇੱਕ ਧਰਮ ਵੀ ਸਿਖਾਉਂਦੀ ਆ, ਘਰ ਦੀ ਦੀਵਾਰ ਬੱਚੇ ਨੂੰ ਸੂਰਮਾ ਵੀ ਬਣਾਉਂਦੀ ਆ, ਘਰ ਦੀ ਦੀਵਾਰ ਬੱਚੇ ਨੂੰ ਸ਼ਰਾਬੀ ਵੀ ਬਣਾਉਂਦੀ ਆ, ਤੇ ਇਹੀ ਸਾਰਾ ਕੁਝ ਹੈ। ਦੋਸ਼ੀ ਨਹੀਂ ਮਾਂ-ਬਾਪ ਸਾਡੇ। ਤੁਸੀਂ ਦੱਸਿਓ, ਜੇ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਸਿਖਾਇਆ ਹੁੰਦਾ, ਇਹ ਤੁਹਾਡੇ ਨੀਲੀ ਪਗੜੀ ਨਾ ਬੰਨੀ ਹੁੰਦੀ ਵੀ ਤੁਸੀਂ ਠੇਕੇ ਜਾਇਆ ਕਰੋ, ਐਦਾਂ ਕਰਿਆ ਕਰੋ, ਫਿਰ ਤੁਸੀਂ ਅੱਜ ਉਰੇ ਨਾ ਖੜੇ ਹੁੰਦੇ।
ਮੈਂ ਤਾਂ ਬਸ ਇਹੀ ਇਹ ਤਾਂ ਜੀ ਸਭ ਤੋਂ ਵੱਧ ਮਾਂ ਬਾਪ ਨੂੰ ਆਪਣੇ ਬੱਚਿਆਂ ਦੇ ਪਹਿਲਾਂ ਧਿਆਨ ਰੱਖਣਾ।
ਕੀ ਕਰਦੇ ਨੇ ਮਾਂ-ਬਾਪ?
ਮੇਰੇ ਮਾਂ ਪਿਓ ਤਾਂ, ਮੇਰਾ ਪਿਤਾ ਜੀ ਪਹਿਲਾਂ ਗ੍ਰੰਥੀ ਸਾਹਿਬ ਨੇ ਹੁਣ ਹੁਣ ਛੱਡ ਗਏ ਡਿਊਟੀ।
ਜਦੋਂ ਤੁਸੀਂ ਉਰੇ ਆ ਕੇ ਇਸ ਧਰਤੀ ਤੇ ਖੜਦੇ ਹੋ ਇਸ ਪਗੜੀ ਦੇ ਵਿੱਚ, ਇਹ ਦੇਖੋ ਸਿੰਘ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਇੱਕ ਸਿਪਾਹ ਸਲਾਰ ਲੱਗ ਰਹੇ ਨੇ, ਸੀਨਾ ਕਿੰਨਾ ਚੌੜਾ ਹੋ ਜਾਂਦਾ ਹੈ।
ਅਤੇ ਅਸੀਂ ਤਾਂ ਮਾਣ ਮਹਿਸੂਸ ਕਰਦੇ ਹਾਂ ਆਪਣੇ ਸ਼ਹੀਦਾਂ 'ਤੇ। ਸਾਡੇ ਸ਼ਹੀਦਾਂ ਦੀ ਇੰਨੀ ਤਪੱਸਿਆ ਹੈ, ਅਸੀਂ ਮਾਣ ਮਹਿਸੂਸ ਕਰਦੇ ਵੀ ਅਸੀਂ ਸਿੱਖ ਹਾਂ ਅੱਜ ਅਤੇ ਬੜਾ ਚੰਗਾ ਸਾਨੂੰ ਵਧੀਆ ਲੱਗਦਾ।
ਸਤਿਗੁਰੂ ਜੀ ਦੀ ਕਿਰਪਾ ਸਦਕਾ ਸਾਨੂੰ ਸਾਰਿਆਂ ਨੂੰ ਇਹ ਚੈਨਲ ਦੇ ਰਾਹੀਂ ਇਹ ਸੁਚੇਤ ਹੋਣਾ ਚਾਹੀਦਾ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਆਖਿਆ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਜੀਵਤ ਕਈ ਹਜ਼ਾਰ ਵਿੱਚੋਂ ਅਸੀਂ ਸਾਰੇ ਹਾਂ ਔਰ ਸਤਿਗੁਰੂ ਜੀ ਦੇ ਸਾਨੂੰ ਕੀਤੀਆਂ ਕੁਰਬਾਨੀਆਂ, ਸਾਡੇ ਤੋਂ ਪਰਿਵਾਰ ਨਿਛਾਵਰ ਕੀਤਾ, ਉਹਨੂੰ ਯਾਦ ਕਰਨਾ ਚਾਹੀਦਾ। ਔਰ ਕਿਉਂਕਿ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਿਰੀਆ, ਇਹ ਸਾਡੀ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ।
ਕੀ ਨਾਂ ਸਿੰਘ ਸਾਹਿਬ ਤੁਹਾਡਾ? ਨਾਂ ਕੀ ਹੈ ਜੀ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ ਜਥੇਦਾਰ ਸਾਹਿਬ ਹੋ ਜਾਂ ਮੈਂਬਰ ਹੋ?
ਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਤਿਗੁਰੂ ਨੇ ਸੇਵਾ ਬਖਸ਼ੀ ਹੈ ਮੁੱਖ ਗ੍ਰੰਥੀ ਦੀ ਜੀ।
ਕੇਸਗੜ੍ਹ ਸਾਹਿਬ ਦੇ ਮੈਂ ਵੈਸੇ ਹੀ ਦਰਸ਼ਨ ਹੋ ਗਏ ਸਿੰਘ ਸਾਹਿਬ ਦੇ, ਮੈਂ ਵੈਸੇ ਹੀ ਇਸ਼ਾਰਾ ਕਰ ਦਿੱਤਾ ਏ। ਅਸੀਂ ਸਰਸਾ ਨਦੀ ਨੂੰ ਸਲਾਮ ਨਹੀਂ ਕਰ ਰਹੇ, ਸਰਸਾ ਨੂੰ ਸਲਾਮ ਕਰਨਾ ਨਹੀਂ ਬਣਦਾ। ਉਹਨਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਖਾ ਲਏ, ਪਰਿਵਾਰ ਖਾ ਲਿਆ। ਅਸੀਂ ਗੰਗੂ ਬਾਹਮਣ ਨੂੰ ਸਲਾਮ ਨਹੀਂ ਕਰ ਰਹੇ, ਅਸੀਂ ਗੰਗੂ ਬਾਹਮਣ ਨੂੰ ਸਲਾਮ ਨਹੀਂ ਕਰ ਰਹੇ। ਇਹ ਧਰਤੀ ਸਰਸਾ ਦੀ ਹੈ, ਇਹ ਪਾਣੀ ਇੱਥੇ ਚੱਲਿਆ ਸੀ, ਨਹੀਂ ਟੱਪਣ ਦਿੱਤੇ ਸਾਹਿਬਜ਼ਾਦੇ। ਸਾਨੂੰ ਸਾਡਾ ਕਲਗੀਆਂ ਵਾਲਾ ਨਹੀਂ ਮਿਲਿਆ, ਸਾਨੂੰ ਸਾਡਾ ਇਤਿਹਾਸ ਨਹੀਂ ਮਿਲਿਆ। ਅਸੀਂ ਸਲਾਮ ਕਰ ਰਹੇ ਹਾਂ ਇਸ ਇਸ ਗੁਰਦੁਆਰਾ ਪਰਿਵਾਰ ਵਿਛੋੜਾ ਨੂੰ, ਕਿਉਂਕਿ ਸਾਡੇ ਬੱਚਿਆਂ ਦੇ, ਸਾਡੇ ਲਾਲਾਂ ਦੇ ਇੱਥੇ ਛੋਟੇ ਛੋਟੇ ਪੈਰ ਸਨ। ਇੱਥੋਂ ਜਦੋਂ ਗਏ ਸਨ ਸਰਹੰਦ ਵੱਲ ਨਾ, ਤਾਂ ਇਤਿਹਾਸ ਲਿਖਦਾ ਹੈ, ਬੱਚੇ ਆਪਣੀ ਦਾਦੀ ਨੂੰ ਪੁੱਛਦੇ ਸਨ, ਦਾਦੀ ਅਜੇ ਕਿੰਨੋ ਕੁ ਦੂਰ ਹੈ ਸੇਹੜੀ ਪਿੰਡ? ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਸੇਹੜੀ ਪਿੰਡ ਜਾ ਕੇ ਆਰਾਮ ਕਰ ਲਾਂਗੇ, ਪਰ ਗੰਗੂ ਬਾਹਮਣ ਕੁੱਤੇ ਦੀ ਨਸਲ ਵਿੱਚੋਂ ਨਿਕਲਿਆ। ਉਹਨੂੰ ਪਤਾ ਸੀ ਕਿ ਸਰਹੰਦ ਦੀਆਂ ਦੀਵਾਰਾਂ ਵਿੱਚ ਮੈਂ ਚਿਣਾ ਦੇਣੇ ਨੇ। ਮੋਰਿੰਡੇ ਜਾ ਕੇ ਕੀ ਹਸ਼ਰ ਹੋਇਆ, ਉੱਥੇ ਜਾ ਕੇ ਫਤਿਹਗੜ੍ਹ ਸਾਹਿਬ ਕਿਵੇਂ ਨੀਹਾਂ ਦੇ ਵਿੱਚ ਚਿਣੇ ਗਏ। ਇਹ ਸਿੱਖ ਇਤਿਹਾਸ ਇੱਕ ਵਿਰਸਾ ਹੈ, ਇਹਨੂੰ ਸਾਂਭ ਲਓ। ਬੜਾ ਕੁਰਬਾਨੀਆਂ, ਸਾਡੇ ਇਤਿਹਾਸ ਦਾ ਹਰ ਇੱਕ ਪੰਨਾ ਖੂਨ ਨਾਲ ਲਿਖਿਆ ਹੋਇਆ ਹੈ। ਕੋਈ ਧਰਮ ਨਹੀਂ ਦੁਨੀਆ ਦਾ, ਦੁਨੀਆ ਦੇ ਵਿੱਚ ਕੋਈ ਐਸਾ ਧਰਮ ਨਹੀਂ ਜਿਸ ਦਾ ਹਰੇਕ ਪੰਨਾ ਖੂਨ ਦੇ ਨਾਲ ਸਿੰਜਿਆ ਗਿਆ ਹੋਵੇ। ਮੈਂ ਅਦਾਰਾ prime uday ਇੱਥੋਂ ਆਈਆਂ ਸੰਗਤਾਂ, ਅਸੀਂ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਬਾਬਾ ਅਜੀਤ, ਬਾਬਾ ਜੁਝਾਰ, ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਨਾਲ ਜੋ ਸਿੱਖ ਇੱਥੋਂ ਵਿਛੜੇ ਸਨ, ਬੜਾ ਸਮਾਂ ਹੋ ਗਿਆ, ਬੜਾ ਸਮਾਂ, ਜਿਨ੍ਹਾਂ ਨੂੰ ਸਰਸਾ ਖਾ ਗਈ, ਜਿਨ੍ਹਾਂ ਨੂੰ ਗੰਗੂ ਬਾਹਮਣ ਖਾ ਗਿਆ, ਜਿਨ੍ਹਾਂ ਨੂੰ ਦੀਵਾਰਾਂ ਖਾ ਗਈਆਂ, ਜਿਨ੍ਹਾਂ ਨੂੰ ਇਹਨਾਂ ਨੇ ਦਗਾ ਕਮਾਇਆ, ਉਹਨੇ ਸਾਰੇ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਇਸ ਧਰਤੀ ਨੂੰ ਸਲਾਮ ਨਹੀਂ ਕਰਦਾ। ਮੈਂ ਬਾਬਾ ਜੋਰਾਵਰ ਫਤਿਹ ਸਿੰਘ ਸਿੱਖ ਕੌਮ ਦੇ ਉਸ ਪੈਰੋਕਾਰ ਨੂੰ ਸਲਾਮ ਕਰਦਾ ਜਿਸ ਨੇ ਸਾਡੀਆਂ ਪਗੜੀਆਂ ਨੂੰ ਸਲਾਮਤ ਰੱਖਣ ਲਈ, ਸਾਡੇ ਦਾੜੇ ਸਲਾਮਤ ਰੱਖਣ ਲਈ ਆਪਣਾ ਪਰਿਵਾਰ ਕੁਰਬਾਨ ਕਰ ਦਿੱਤਾ। ਸਾਂਭ ਲਓ ਮਿੱਤਰੋ ਸਿੱਖੀ ਨੂੰ, ਨਹੀਂ ਬੜਾ ਮੁਸ਼ਕਲ ਹੋ ਜਾਣਾ ਏ। ਸਿੱਖ ਕੀ ਹੁੰਦੇ ਸਨ, ਫਿਰ ਦੀਵਾਰਾਂ ਤੇ ਦੇਖਿਆ ਕਰਨਗੇ ਸਾਡੇ ਬੱਚੇ ਵੀ ਇਹ ਦਾੜੀ ਵਾਲਾ ਕੌਣ ਹੈ, ਫਿਰ ਸਾਡੇ ਮਾਂ-ਬਾਪ ਦੱਸਿਆ ਕਰਨਗੇ ਇਹ ਸਿੱਖ ਹੈ, ਇਹ ਇੱਦਾਂ ਦੇ ਹੁੰਦੇ ਸਨ।
ਇਕ ਨਾਨਕ ਲਾਏ ਨਾਮ ਪ੍ਰਭ ਧਿਆਈਐ, ਨਾਮ ਪ੍ਰਭ ਧਿਆਈਐ, ਹਰ ਨਾਮ ਬੇਖਤਿ ਪੂਰਨ ਗੁਰ ਪਾਇ। ਹਰ ਨਾਮ ਬੇਖਤਿ ਪੂਰਨ ਗੁਰ
ਇਹ ਉਹ ਜੰਗਲੀ ਏਰੀਆ ਏਰੀਆ ਹੈ ਜਿੱਥੇ ਸਰਸਾ ਨਦੀ, ਥੋੜ੍ਹੀ ਦੂਰ ਇੱਥੋਂ ਸਰਸਾ ਨਦੀ ਹੈ।
ਨਾਮ ਪ੍ਰਭ ਧਿਆਈਐ, ਇਕ ਨਾਨਕ ਲਾਏ ਨਾਮ ਪ੍ਰਭ ਧਿਆਈਐ, ਨਾਮ ਪ੍ਰਭ ਧਿਆਈਐ, ਹਰ ਨਾਮ ਬੇਖਤਿ ਪੂਰਨ ਗੁਰ ਪਾਈਐ। ਹਰ ਨਾਮ ਬੇਖਤਿ ਪੂਰਨ ਗੁਰ ਪਾਈਐ। ਆਵ ਦਸ਼ਾ ਦੇਖ ਪ੍ਰੇਮ ਪ੍ਰਭ ਪਾਲਣੇ, ਪ੍ਰੇਮ ਪ੍ਰਭ ਪਾਲਣੇ।
ਆਮ ਅਨੇਕ ਬੇਮੁਖ ਪੁਕਾਰਨੇ, ਪੰਚ ਸਤਾਵੇ ਕਵਨ ਵੇਦ ਮਾਰਨੇ। ਪੰਚ ਸਤਾਵੇ ਰੋਲ ਕਵਨ ਵੇਦ ਮਾਰਨੇ, ਕਵਨ ਵੇਦ ਮਾਰਨੇ। ਹਰ ਰਾਮ ਬੇਸਾਖੀ ਪਾਰ।
ਗੰਗੂ ਬ੍ਰਾਹਮਣ ਦੀ ਮੜੀ ਤੇ ਕੋਈ ਨਹੀਂ ਜਾਂਦਾ। ਬ੍ਰਾਹਮਣ ਜਾਤ ਦਾ ਸੀ। ਲੋਕ ਮੇਰਾ ਖਿਆਲ ਘਿਰਣਾ ਦਾ, ਸਿੱਖ ਧਰਮ ਦੇ ਵਿੱਚੋਂ ਘਿਰਣਾ ਦਾ ਪਾਤਰ ਹੈ। ਕੋਸ ਰਹੇ ਨੇ ਉਸ ਗੰਗੂ ਬ੍ਰਾਹਮਣ ਨੂੰ ਜਿਸ ਨੇ ਇੱਥੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਧੋਖਾ ਕਰਕੇ ਪਰਿਵਾਰ ਦਾ ਵਿਛੋੜਾ ਪਵਾਇਆ। ਕੋਸ ਰਹੇ ਨੇ ਉਹਨਾਂ ਮੁਸਲਮਾਨਾਂ ਨੂੰ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਿੱਚ ਕਸਮਾਂ ਖਾ ਕੇ ਗੁਰੂ ਸਾਹਿਬ ਨੂੰ ਇਦਾਂ ਘੇਰਿਆ ਕਿ ਮੁੜ ਕੇ ਪਰਿਵਾਰ ਨਹੀਂ ਵਿਛੜਿਆ। ਇਹ ਸਾਹਮਣੇ ਜਿਹੜੀਆਂ ਤਸਵੀਰਾਂ ਨੇ, ਧੰਨ ਧੰਨ ਗੁਰੂ ਅੰਗਦ ਸਾਹਿਬ, ਮੇਰੇ ਨਾਲ ਮਹਾਂਪੁਰਖ ਖੜੇ ਨੇ, ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਕਿਉਂਕਿ ਸਮੇਂ ਦੀ ਲੋੜ ਹੈ। ਅਸੀਂ ਆਪਣੇ ਬੱਚਿਆਂ ਨੂੰ, ਸਿੰਘ ਸਾਹਿਬ ਕੀ ਨਾਂ ਹੈ ਜੀ?
ਰਵਨੀਤ ਸਿੰਘ ਹੈ ਜੀ।
ਰਵਨੀਤ ਸਿੰਘ ਜੀ, ਕੀ ਤੁਸੀਂ ਦੱਸ ਰਹੇ ਹੋ, ਕੀ ਸੰਦੇਸ਼ ਹੈ ਸਿੱਖ ਸੰਗਤਾਂ ਨੂੰ?
ਸੁਨੇਹਾ ਜੀ ਇਹ ਹੈ ਕਿ ਪੰਜਾਬ ਦੇ ਹਰ ਗੁਰਸਿੱਖ ਨੂੰ ਸੁਨੇਹਾ ਹੈ, ਗੁਰਸਿੱਖਾਂ ਨੂੰ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਦੂਜੇ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਧਰਤੀ ਤੇ ਰਹਿ ਕੇ ਤੇਰਾਂ ਸਾਲ ਬੱਚਿਆਂ ਦੀ ਸੰਭਾਲ ਕੀਤੀ, ਬੱਚਿਆਂ ਨੂੰ ਗੁਰਬਾਣੀ ਸੰਥਿਆ ਜਪਜੀ ਸਾਹਿਬ ਨਾਲ ਜੋੜਿਆ ਤੇ ਗੁਰੂ ਨਾਨਕ ਸਾਹਿਬ ਦੀਆਂ ਸਾਖੀਆਂ ਸੁਣਾਈਆਂ।
ਜੀ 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 ਜੀ
ਸ਼ਾਮ ਨੂੰ ਮੱਲ ਅਖਾੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖਿਆ ਜਾਂਦਾ ਸੀ, ਘੋਲ ਕਰਾਏ ਜਾਂਦੇ ਸੀ ਤੇ ਮਾਤਾ ਖੀਵੀ ਜੀ ਖੀਰ ਵਿੱਚ ਆਪ ਸਭ ਨੂੰ ਪਤਾ ਹੈ ਘਿਓ ਪਾ ਕੇ ਛਕਾਉਂਦੇ ਸੀ।
ਜੀ ਜੀ।
ਸੋ ਹਰ ਇੱਕ ਗੁਰਸਿੱਖ ਨੂੰ, ਪੰਜਾਬ ਦੇ ਹਰ ਗੁਰਸਿੱਖ ਨੂੰ ਬੇਨਤੀ ਹੈ, ਆਪੋ ਆਪਣੇ ਪਿੰਡਾਂ ਵਿੱਚ ਬੱਚਿਆਂ ਦੀ ਆਪਾਂ ਕਲਾਸਾਂ ਸ਼ੁਰੂ ਕਰੀਏ।
ਸਾਡੇ ਧਰਮ ਦੇ ਵਿੱਚ ਕਾਫੀ, ਮੈਂ ਕਹਿਣਾ ਨਹੀਂ ਚਾਹੁੰਦਾ, ਸਿੱਖੀ ਵੱਲ ਘੱਟ ਪ੍ਰੇਰਿਤ ਹੋ ਰਹੇ ਨੇ ਲੋਕ ਸਾਡੇ ਬੱਚੇ, ਕਿਉਂਕਿ ਚਲੋ ਬਾਰਾਂ ਪੰਦਰਾਂ ਸਾਲ ਦੇ ਬੱਚੇ ਨੂੰ ਤਾਂ ਕੁਝ ਪਤਾ ਨਹੀਂ ਹੁੰਦਾ।
ਤੇ
ਅਸੀਂ ਛੋਟੇ ਜਿਹੇ ਹੁੰਦੇ ਨੇ ਕੇਸ ਬਣਾ ਦਿੰਦੇ ਹਾਂ, ਛੋਟੇ ਜਿਹੇ ਹੁੰਦੇ ਨੂੰ ਅੰਗਰੇਜ਼ੀ ਸਿਖਾਉਂਦੇ ਹਾਂ, ਅੰਗਰੇਜ਼ੀ ਸਕੂਲਾਂ ਵਿੱਚ ਲਗਾ ਦਿੰਦੇ ਹਾਂ। ਇਹਦੇ ਵਿੱਚ ਦੋਸ਼ੀ ਕੌਣ ਹੈ? ਅਸੀਂ ਦੋਸ਼ੀ ਹਾਂ ਜਾਂ ਸਾਡੇ ਸਿੱਖ?
ਬਸ ਐ ਬਸ ਐਂ ਸਮਝ ਲਓ ਜੀ, ਇੱਕ ਤਾਂ ਹੀਰੇ ਮੋਤੀ ਹਮੇਸ਼ਾ ਹੀ ਘੱਟ ਹੁੰਦੇ ਹੈ।
ਜੀ
ਇੱਕ ਪਾਸੇ ਦਸ ਲੱਖ ਸੀ, ਦੂਜੇ ਪਾਸੇ ਚਾਲੀ ਸਿੰਘ ਸੀ।
ਜੀ।
ਸੋ ਜਿਹੜੀ ਕੁਆਲਿਟੀ ਆ ਉਹ ਹਮੇਸ਼ਾ ਹੀ ਥੋੜ੍ਹੀ ਰਹਿਣੀ ਹੈ। ਸੋ ਵੱਡੇ ਦੋਸ਼ੀ ਇਹ ਮਾਂ ਪਿਓ ਹੈ। ਆਪਾਂ ਸਾਰੇ ਵਿੱਚ ਆਪਾਂ ਆਪਦੇ ਆਪ ਨੂੰ ਗਿਣੀਏ ਕਿ ਪਿੰਡ ਦਾ ਪਹਿਲਾਂ ਤਾਂ ਗੁਰਸਿੱਖ ਸ਼ਨੀ ਐਤਵਾਰ ਦੋ ਦਿਨ ਬੱਚਿਆਂ ਨੂੰ ਇਕੱਠਾ ਕਰੇ, ਦੋ ਜਾਂ ਜਿਹੜੇ ਵੀ ਗੁਰਸਿੱਖ ਹੈਗੇ ਆਪਦੇ ਪਿੰਡ 'ਚ ਹੀ, ਤੇ ਬੱਚਿਆਂ ਨੂੰ ਕਲਾਸ ਗੁਰੂ ਜਪਜੀ ਸਾਹਿਬ ਦੀ ਸੰਥਿਆ ਦੇ ਗੁਰਇਤਿਹਾਸ ਸੁਣਾਵੇ। ਜੇ ਉਹ ਨਹੀਂ ਲਾਂਦਾ ਫਿਰ ਉਹ ਗੁਰਸਿੱਖ ਦੋਸ਼ੀ ਹੈ। ਜਿਹੜੇ ਮਾਂ ਪਿਓ ਬੱਚਿਆਂ ਨੂੰ ਨਹੀਂ ਭੇਜਦੇ, ਫਿਰ ਉਹ ਵੀ ਦੋਸ਼ੀ ਹੈ। ਪਹਿਲਾਂ ਬੱਚਿਆਂ ਨੂੰ ਆਪਾਂ ਜਪਜੀ ਸਾਹਿਬ ਨਾਲ ਨਹੀਂ ਜੋੜਦੇ, ਫਿਰ ਜਦੋਂ ਬੱਚੇ ਨਸ਼ਿਆਂ 'ਚ ਲੱਗ ਜਾਂਦੇ ਆ, ਫਿਰ ਗੁਰਦੁਆਰੇ ਜਾ ਕੇ ਆਪਾਂ ਅਰਦਾਸਾਂ ਕਰਾਉਂਦੇ ਆ ਕਿ ਸੱਚੇ ਪਾਤਸ਼ਾਹ ਬਚਾ ਲਾ। ਸੱਚੇ ਪਾਤਸ਼ਾਹ ਕੋਲੇ ਮਾਂ ਪਿਓ ਬੱਚੇ ਆਪ ਭੇਜ ਕੇ ਨਹੀਂ ਰਾਜੀ ਕਿ ਦੇਖੋ ਸ਼ਨੀਵਾਰ ਤੱਕ ਟਿਊਸ਼ਨਾਂ ਪੜ੍ਹਦੇ ਆ, ਨਹੀਂ ਸਾਡਾ ਬੱਚਾ ਤੀ- ਤੀਜੀ ਚੌਥੀ ਤੋਂ ਐਡੀਆਂ ਟਿਊਸ਼ਨਾਂ ਸ਼ੁਰੂ ਹੋ ਜਾਂਦੀਆਂ। ਪਰ ਅਸੀਂ ਕਹਿੰਦੇ ਕਿ ਜੇ ਇੱਕ ਦਿਨ ਇੱਕ ਘੰਟਾ ਇੱਕ ਘੰਟਾ ਸਾਲ 'ਚ ਪੰਜਾਹ ਹਫ਼ਤੇ ਹੁੰਦੇ ਆ ਜੀ, ਪੰਜਾਹ ਐਤਵਾਰ, ਪੰਜਾਹ ਹਫ਼ਤਿਆਂ 'ਚ ਜਪਜੀ ਸਾਹਿਬ ਹੋ ਜਾਂਦਾ ਹੈ। ਜਿਹੜਾ ਬੱਚਾ ਜਪਜੀ ਸਾਹਿਬ ਤੇ ਪੰਜਾਹ ਸਾਖੀਆਂ ਸਿੱਖ ਗਿਆ, ਉਹ ਕਦੇ ਡੋਲਦਾ ਨਹੀਂ ਹੈ।
ਇਹ ਸੰਗਤਾਂ ਦਾ ਇਕੱਠ ਹੈ। ਜੇ ਗੰਗੂ ਬਾਹਮਣ ਦੀ ਰੂਹ ਕਿਤੇ ਇੱਥੇ ਬੈਠੀ ਹੋਵੇ, ਉਹਨੂੰ ਤਾਂ ਕੋਈ ਪਿੱਟਣ ਵਾਲਾ ਵੀ ਨਹੀਂ ਬ੍ਰਾਹਮਣ ਨੂੰ, ਹੈ ਨਾ? ਉਸ ਦਾ ਤਾਂ ਘਰ ਹੈ ਇੱਥੋਂ ਸਹੇੜੀ ਪਿੰਡ ਵਿੱਚ ਹੈ ਜੀ। ਲੋਕ ਦੁਰਕਾਰਦੇ ਨੇ, ਬੇਸ਼ੱਕ ਉੱਤੇ ਮਾਤਾ ਗੁਜਰੀ ਦਾ ਪਲੰਗ ਹੈ। ਜੇ ਗੰਗੂ ਬ੍ਰਾਹਮਣ ਦੀ ਰੂਹ ਹੈ, ਦੇਖੋ ਇਹ ਸਾਡੀਆਂ ਸਿੱਖ ਸੰਗਤਾਂ ਨੇ ਹੱਥ ਜੋੜ ਕੇ ਲਾਈਵ ਦਰਸ਼ਨ ਕਰ ਰਹੇ ਹੋ ਤੁਸੀਂ ਸ਼ਹੀਦੀ ਸ਼ੁਰੂਆਤ ਦੇ ਮੇਲੇ ਦੀ। ਸਿੱਖ ਕੌਮ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ, ਛੋਟੇ ਛੋਟੇ ਬੱਚੇ ਨੇ, ਭਚੰਗੀ ਹੈ ਛੋਟਾ ਜਿਹਾ ਦੇਖੋ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸ ਰਹੇ ਕਿ ਸਾਡੇ ਬੱਚੇ ਕਿਵੇਂ ਸ਼ਹੀਦ ਹੋਏ ਨੇ। ਛੋਟੇ ਛੋਟੇ ਪੈਰ ਨੇ, ਸੱਤ ਸਾਲ ਤੇ ਨੌ ਸਾਲ ਦੀ ਉਮਰ ਹੈ ਤੇ ਸਰਸਾ ਐ ਚੜੀ ਹੋਈ ਹੈ ਕਿ ਲੰਘਣੇ ਨਹੀਂ ਦਿੰਦੀ ਬੱਚਿਆਂ ਨੂੰ। ਕਿੱਥੇ ਗਏ ਨੇ? ਸਰਹੰਦ ਵਿੱਚ ਦੇਰਾ ਦੀਵਾਰਾਂ ਵਿੱਚ ਚਿਣ ਦਿੱਤੇ ਨੇ। ਕਿਵੇਂ ਸ਼ਹੀਦ ਹੋਏ ਹੋਣੇ ਇਹ ਬੱਚੇ ਜਾਣਦੇ ਨੇ ਜਾਂ ਸਮਾਂ ਜਾਣਦਾ ਏ। ਇਹ ਦੇਖੋ ਸਿੱਖ ਸੰਗਤਾਂ, ਹਾਂ ਦਿਖਾ ਦਿੱਤਾ ਮੈਂ ਸਿੱਖ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਇਹ ਸਿੰਘ ਸਾਹਿਬ ਬੱਚਿਆਂ ਨੂੰ ਕਹਿ ਰਹੇ ਨੇ, ਇਹ ਸਿੱਖ ਸੰਗਤਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰੋ। ਇਹ ਕੌਮ ਲੰਗਰ ਲਾਉਣ ਵਾਲੀ ਵੀ ਹੈ, ਇਹ ਕੌਮ ਗੁਰਦੁਆਰਾ ਸਾਹਿਬਾਂ ਦੀ ਵੀ ਸਵਾਰੀ ਉਸਾਰੀ ਕਰਦੀ ਹੈ। ਇਹ ਸਾਡੀ ਸਿੱਖ ਕੌਮ ਬੜਾ ਕੁਝ ਕਰਦੀ ਹੈ। ਕਿੱਥੋਂ ਪੈਦਾ ਹੋਈ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਦਾ ਕੀਤੀ ਹੈ ਅਨੰਦਪੁਰ ਸਾਹਿਬ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਤੇ ਉਹਨਾਂ ਦੇ ਨਾਲ ਸਿੰਘ। ਇਹ ਜੰਗਲ ਏਰੀਆ ਥੋੜਾ ਥੋੜਾ ਇੱਧਰ ਦਿਖਾਈ ਦੇ ਰਿਹਾ ਹੈ। ਕਿਵੇਂ ਚੱਲੇ ਹੋਣੇ ਬੱਚੇ, ਸੁਣ ਕੇ ਰੂਹ ਕੰਬ ਜਾਂਦੀ ਹੈ। ਅਸੀਂ ਤਾਂ ਆਪਣੇ ਬੱਚੇ ਨੂੰ ਅੱਖਾਂ ਤੋਂ ਉਹਲੇ ਨਹੀਂ ਦੇਖ ਸਕਦੀਆਂ ਮਾਵਾਂ, ਬਾਪ ਵੀ ਟੋਲਣ ਲੱਗ ਜਾਂਦਾ ਕਿੱਥੇ ਗਿਆ ਪੁੱਤਰ, ਹੈ ਨਾ, ਨਹੀਂ ਮਿਲੇ। ਛੋਟੇ ਬੱਚੇ ਕਹਿੰਦੇ ਨੇ ਜਦੋਂ ਸਰਸਾ ਤੋਂ ਵਿਛੜੇ ਨੇ, ਗੁਜਰੀ ਨੂੰ ਪੁੱਛਦੇ ਨੇ ਕਿ ਮਾਂ ਜਦੋਂ ਵੱਡੇ ਵੀਰ ਆਉਣਗੇ ਬਾਬਾ ਜੋਰਾਵਰ ਫਤਿਹ ਅਜੀਤ ਸਿੰਘ, ਜੁਝਾਰ ਸਿੰਘ, ਕਿਉਂਕਿ ਉਹ ਸਰਸਾ ਪਾਰ ਗਏ ਕਰ ਗਏ ਸਨ ਤੇ ਅਸੀਂ ਉਹਨਾਂ ਦੇ ਨਾਲ ਲੜਾਂਗੇ। ਬੜੇ ਭਾਵੁਕ ਸੀਨ ਨੇ ਇਹ। ਸ਼ਹੀਦੀ ਜੋੜ ਮੇਲੇ ਦੀ ਸ਼ੁਰੂਆਤ ਗੁਰਦੁਆਰਾ ਪਰਿਵਾਰ ਵਿਛੋੜਾ। ਮੈਂ ਇਸ ਧਰਤੀ ਨੂੰ ਸਲਾਮ ਕਰਦਾ ਹਾਂ। ਮੈਂ prime uday ਤੋਂ ਹਰਵਿੰਦਰ ਰੋਪੜ, ਦੇਖਦੇ ਰਹੋ prime uday ਰੋਪੜ।